ਪਹਿਲੇ WhatsApp ਭੇਜਿਆ ਤਾਂ ਹੈ ਤੈਨੂੰ ਲਿੰਕ, ਲਿੰਕ ਭੇਜ ਮੈਨੂੰ YouTube ਤੇ ਆ ਵੇ, YouTube ਤੇ ਮੈਂ ਤੈਨੂੰ
ਚੁੱਪ ਕਰ ਯਾਰ, ਚੁੱਪ। ਤੈਨੂੰ ਅਜੇ ਤੱਕ ਸਮਝ ਨਹੀਂ ਆਈ ਜੁੜਨੇ ਚ ਆ ਕੇ।
ਹਾਂ, ਹੁਣ ਮੈਨੂੰ ਦੱਸ, ਹੁਣ ਭੇਜ।
ਲੋੜ ਹੀ ਨਹੀਂ ਹੁਣ।
ਭੇਜ ਦੇ। ਕਰਤੀ ਸ਼ੇਅਰ? ਚੱਲ।
ਖੋਲ ਉਹਦੇ। ਆਵਾਜ਼ ਸਹੀ ਆ ਰਹੀ ਹੈ? ਹਾਂਜੀ, ਸਤਿਕਾਰਯੋਗ ਸਾਥੀਓ, ਜਿਵੇਂ ਤੁਹਾਨੂੰ ਪਤਾ ਸੀ, ਅੱਜ ਆਪਣੀ 30 ਤਰੀਕ ਦੀ ਮੀਟਿੰਗ ਸੀ ਪੰਜਾਬ ਸਿਵਲ ਸਕੱਤਰ, ਹਨਾ, ਤੇ ਇੱਥੇ ਆਪਣੀ ਵਿੱਤ ਮੰਤਰੀ ਨਾਲ ਮੀਟਿੰਗ ਸੀ, ਜਿਹਨੂੰ ਆਪਾਂ ਸਬ ਕਮੇਟੀ ਦੇ ਨਾਲ ਮੀਟਿੰਗ ਸੀ ਆਪਣੀ। ਸਾਥੀਓ, ਜਿੱਦਾਂ ਹੀ ਗਰੁੱਪਾਂ ਦੇ ਵਿੱਚ ਸਵਾਲ ਆ ਰਹੇ ਸੀ, ਜੋ ਵੀ ਆਪਣਾ ਮੰਗ ਪੱਤਰ ਸੀ ਉਹਦੇ ਸੰਬੰਧ ਵਿੱਚ, ਕੁਝ ਲਾਈਨਾਂ ਤਾਂ ਤੁਹਾਨੂੰ ਕਲੀਅਰ ਹੀ ਨੇ ਜੋ ਆਪਣੇ ਕੋਲ ਮੰਗ ਪੱਤਰ ਨੂੰ ਲੈ ਕੇ ਵਿੱਚ ਲਿਖੀਆਂ ਗਈਆਂ ਸੀ। ਕੁਝ ਸਾਥੀਆਂ ਦਾ ਇੱਕ ਸਵਾਲ ਸੀ ਵੀ ਜਿਹੜਾ ਵੀ ਆਪਾਂ ਮੰਗ ਪੱਤਰ ਦੇ ਰਹੇ ਹਾਂ, ਉਹਦੇ 4 ਨੰਬਰ ਲਾਈਨ ਵੀ ਜਿਨ੍ਹਾਂ ਵਿੱਚ ਲਿਖਿਆ ਗਿਆ ਸੀ, ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਅਦਰ ਸਟੇਟ ਦੇ ਵਿੱਚ, ਜਿੱਦਾਂ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਦਰ ਸਟੇਟ ਦੇ ਵਿੱਚ ਇੱਕ ਕੋਟਾ ਹੁੰਦਾ ਆਪਣੇ ਪੰਜਾਬ ਲਈ, ਜਿੱਦਾਂ ਕਿ 5%। ਉਹੀ ਅਸੀਂ ਇਹਦੇ ਵਿੱਚ ਮੈਂਸ਼ਨ ਕਰਿਆ ਸੀ ਕਿ ਆਪਣੀ ਜਿਹੜੀ ETT ਦੀ ਭਰਤੀ ਦੇ ਵਿੱਚ ਹੈ ਕਿ ਅਦਰ ਸਟੇਟ ਦੇ ਲਈ ਜਿਹੜਾ ਕੋਟਾ ਇੱਕ ਫਿਕਸ ਕੀਤਾ ਜਾਏ, ਕਿਉਂਕਿ ਅੱਜ ਤੋਂ ਪਹਿਲਾਂ ਜਿੰਨੀਆਂ ਭਰਤੀਆਂ ਹੋਈਆਂ ਸੀ, ਉਹਦੇ 'ਚ ਕੋਈ ਇੱਕ ਨਿਸ਼ਚਿਤ ਕੋਟਾ ਨਹੀਂ ਸੀ। ਜੇ ਆਪਣੇ ਪੰਜਾਬ ਦੇ ਉੱਥੇ ਕੋਈ 100 ਸੀਟ ਦੇ ਮੰਨ ਕੇ ਚੱਲੋ ਲੱਗ ਰਹੇ ਸੀ, ਤਾਂ ਮਗਰ ਸੇਮ ਹੀ ਉਵੇਂ ਲੱਗ ਰਹੇ ਸੀ। ਆਪਾਂ ਚਾਹੁੰਦੇ ਹਾਂ ਕਿ ਇੱਕ ਕੋਟਾ ਨਿਰਧਾਰਿਤ ਕੀਤਾ ਜਾਵੇ, ਜਿਵੇਂ ਅਦਰ ਸਟੇਟ ਦੇ ਵਿੱਚ ਇੱਕ ਕੋਟਾ ਚੱਲਦਾ ਹੈ, ਠੀਕ ਹੈ ਜੀ, ਉੱਦਾਂ ਹੀ ਆਪਣੀ ਭਰਤੀ ਦੇ ਵਿੱਚ ਵੀ ਇੱਕ ਕੋਟਾ ਨਿਰਧਾਰਿਤ ਕੀਤਾ ਜਾਵੇ ਕਿ ਅਦਰ ਸਟੇਟ ਨੂੰ ਜੇ 5% ਕੋਟਾ ਦੇਣਾ ਤਾਂ 5% ਹੀ ਦਿੱਤਾ ਜਾਵੇ, ਵਾਧੂ ਕੋਈ ਵੀ ਸੀਟ ਆਪਣੀ ਖਰਾਬ ਨਾ ਕਰ ਦਿੱਤੀ ਜਾਵੇ। ਬਾਕੀ ਸਾਥੀਓ, ਜਿੱਦਾਂ ਵੀ ਅੱਜ ਆਪਣੀ ਮੀਟਿੰਗ ਹੋਏਗੀ, ਜਿਹੜਾ ਵੀ ਉਹਦੇ ਵਿੱਚ ਕੋਈ ਵੀ ਅੰਦਰ ਆਪਾਂ ਨੂੰ ਗੱਲਬਾਤ ਹੋਏਗੀ, ਉਸ ਤੁਹਾਨੂੰ ਆ ਕੇ ਦੱਸਾਂਗੇ। ਜੇ ਬਾਈ ਚਾਂਸ ਆਪਣਾ ਉੱਥੇ ਕੋਈ ਪੁਖਤਾ ਹੱਲ ਨਹੀਂ ਹੁੰਦਾ ਜੀ, ਉਸ ਤੋਂ ਬਾਅਦ ਤੁਸੀਂ ਅਗਲੇ ਐਕਸ਼ਨ ਲਈ ਤਿਆਰ ਰਹੋ, ਕਿਉਂਕਿ ਅਗਲਾ ਐਕਸ਼ਨ ਫਿਰ ਆਪਣਾ ਜਲਦੀ ਹੋ ਸਕਦਾ, ਲਗਭਗ 2 ਤੋਂ 4 ਦਿਨਾਂ ਦੇ ਵਿੱਚ ਵਿੱਚ। ਠੀਕ ਹੈ ਜੀ, ਕਿਉਂਕਿ ਸਾਥੀਓ ਹੁਣ ਟਾਈਮ ਹੈਗਾ ਆਪਣੇ ਕੋਲ, ਆਪਾਂ ਕਹਿ ਲਈਏ ਵੀ ਘਰੇ ਆਪਾਂ ਨਹੀਂ ਬੈਠ ਸਕਦੇ। ਜੇ ਅੱਜ ਆਪਾਂ ਟਾਈਮ ਸੰਭਾਲ ਰਹੇ ਹਾਂ ਤੇ ਆਪਾਂ ਆਉਣ ਵਾਲੇ ਟਾਈਮ ਵਿੱਚ ਬਹੁਤ ਜ਼ਿਆਦਾ ਕਹਿ ਲਈਏ ਸੁਖੀ ਵੀ ਹੋਵਾਂਗੇ ਤੇ ਜਲਦੀ ਜਲਦੀ ਜੋਬ ਤੇ ਵੀ ਹੋਵਾਂਗੇ। ਕਿਉਂਕਿ ਸਾਥੀਓ ਤੁਹਾਨੂੰ ਹੀ ਪਤਾ ਹੈ, 5994 ਭਰਤੀ ਦਾ ਵੀ ਪ੍ਰੋਸੈਸ ਚੱਲ ਰਿਹਾ, 2364 ਦੀ ਭਰਤੀ ਦਾ ਵੀ ਜਿਹੜਾ ਬੈਕਲੌਗ ਉਹਦਾ ਪ੍ਰੋਸੈਸ ਚੱਲ ਰਿਹਾ। ਤੁਹਾਨੂੰ ਪਤਾ ਹੈ ਜੀ, ਆਪਾਂ ਇਹਨਾਂ ਦੇ ਬੈਕਲੌਗ ਪੂਰਾ ਹੋਣ ਤੋਂ ਪਹਿਲਾਂ ਜੇ ਇੱਕ ਨੋਟੀਫਿਕੇਸ਼ਨ ਆਪਾਂ ਕਢਾ ਲੈਂਦੇ ਹਾਂ ਜੀ, ਇੱਕ ਤਾਂ ਆਪਾਂ ਨੂੰ ਜਿਹੜੀ ਭਰਤੀ ਹੈ ਇੱਕ ਵੱਡੀ ਗਿਣਤੀ ਦੇ ਵਿੱਚ ਮਿਲੇਗੀ। ਜੇ ਬਾਈ ਚਾਂਸ 5994 ਵੀ ਪੂਰੀ ਹੋ ਗਈ, 2364 ਵੀ ਪੂਰੀ ਹੋ ਗਈ, ਉਸ ਤੋਂ ਬਾਅਦ ਆਪ ਜਿਹੜੀ ਭਰਤੀ ਹੈ ਜੀ, ਉਹ ਆਪਾਂ ਨੂੰ ਕਾਫੀ ਛੋਟੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲੇਗੀ। ਸਾਥੀਓ, ਹੁਣ ਆਪਣੇ ਕੋਲ ਟਾਈਮ, ਆਪਾਂ ਸਾਰੇ ਜਣੇ ਰਲ ਕੇ ਇੱਕ ਹੱਲਾ ਮਾਰੀਏ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਇੱਕ ਨੋਟੀਫਿਕੇਸ਼ਨ ਦਾ ਆਪਾਂ ਜਾਰੀ ਕਰਵਾ ਲਈਏ ਸਰਕਾਰ ਕੋਲੋਂ। ਬਾਕੀ ਸਾਥੀਓ, ਜਿੱਦਾਂ ਵੀ ਅੱਜ ਮੀਟਿੰਗ ਦੇ ਵਿੱਚ ਕੋਈ ਵੀ ਗੱਲਬਾਤ ਹੋਏਗੀ, ਉਸ ਤੋਂ ਬਾਅਦ ਅਸੀਂ ਮੀਟਿੰਗ ਤੋਂ ਬਾਅਦ ਅਸੀਂ ਫਿਰ ਦੁਬਾਰਾ ਤੋਂ ਤੁਹਾਡੇ ਨਾਲ live ਹੋਵਾਂਗੇ। ਤੁਹਾਡੇ ਕਿਸੇ ਤਰ੍ਹਾਂ ਦਾ ਵੀ ਕੋਈ ਕੁਐਸਚਨ ਹੋਏ, ਤੁਸੀਂ ਪੁੱਛ ਸਕਦੇ ਹੋ। ਫਿਰ ਵੀ ਜੇ ਕਿਸੇ ਸਾਥੀ ਦਾ ਕੋਈ ਕੁਐਸਚਨ ਹੈਗਾ ਤਾਂ ਹੁਣ ਵੀ ਪੁੱਛ ਸਕਦੇ ਹੋ। ਖੋਲੀਂ ਫੋਨ।
ਕਿਉਂਕਿ ਜੇ ਅਜੇ ਵੀ ਕਿਸੇ ਨੂੰ ਮੰਗ ਪੱਤਰ, ਜਿਹੜਾ ਆਪਾਂ ਮੰਗ ਪੱਤਰ ਦੇਣਾ, ਜੇ ਕਿਸੇ ਨੇ ਅਜੇ ਵੀ ਮੰਨ ਕੇ ਚਲੋ ਮੰਗ ਪੱਤਰ ਸੈਂਡ ਕਰਵਾਉਣਾ, ਕਰਵਾ ਸਕਦੇ ਨੇ। ਇਹਦੇ ਵਿੱਚ ਸਪੈਸ਼ਲ ਤੌਰ ਤੇ ਪਲੱਸ 2 ਦਾ ਵੀ ਮੁੱਦਾ ਰੱਖਿਆ। ਤੁਹਾਨੂੰ ਪਤਾ ਹੈ ਪਲੱਸ 2 ਤੋਂ ਅਸੀਂ ਪਹਿਲੇ ਦਿਨ ਨਾਲ ਸੀ, ਅੱਜ ਵੀ ਅਸੀਂ ਪਲੱਸ 2 ਦਾ ਮੁੱਦਾ ਨਾਲ ਰੱਖਾਂਗੇ, ਕਿਉਂਕਿ ਜੇ ਕਿਸੇ ਨੇ ਅਜੇ ਵੀ ਮੰਨ ਕੇ ਚਲੋ ਮੰਗ ਪੱਤਰ ਸੈਂਡ ਕਰਵਾਉਣਾ,
ਮਿੰਟ।
ਜੇ ਕਿਸੇ ਨੂੰ ਮੰਗ ਪੱਤਰ ਅਜੇ ਵੀ ਦੇਖਣਾ ਹੈ ਜਾਂ ਕਿੱਦਾਂ ਵੀ ਹੈ ਨਾ, ਅਸੀਂ ਸੈਂਡ ਕਰ ਸਕਦੇ ਹਾਂ, ਕਿਉਂਕਿ ਪਲੱਸ 2 ਦਾ ਮੁੱਦਾ ਜਿੰਨਾ ਵੀ ਹੈ, ਮੰਨ ਕੇ ਲਾਸਟ ਵਿੱਚ 7 ਨੰਬਰ ਲਾਈਨ ਤੇ ਅਸੀਂ ਪਲੱਸ 2 ਦਾ ਮੁੱਦਾ ਲਿਖਿਆ। ਤੇ ਉਸ ਤੋਂ ਬਾਅਦ ਸਾਥੀਓ ਜਿਹੜੀ ਵੀ ਅੰਦਰ ਗੱਲਬਾਤ ਹੋਏਗੀ, ਅਸੀਂ ਤੁਹਾਨੂੰ ਆ ਕੇ ਦੱਸਾਂਗੇ। ਸਾਥੀਓ, ਧੰਨਵਾਦ ਜੀ।